ਡਿਫੈਂਸ ਸਰਵਿਸਿਜ਼ ਸਵੀਲੀਅਨ ਪੈਂਸ਼ਨਰਜ਼ ਐਸੋਸੀਏਸ਼ਨ ਦੀ ਸਾਲਾਨਾ ਮੀਟਿੰਗ ਐਸੋਸੀਏਸ਼ਨ ਦੇ ਪ੍ਰਧਾਨ ਹਰਬਚਨ ਸਿੰਘ ਦੀ ਅਗਵਾਈ ਹੇਠ ਹੋਈ। ਐਸੋਸੀਏਸ਼ਨ ਦੀ ਪਰੰਪਰਾ ਮੁਤਾਬਕ ਆਪਣੀ ਉਮਰ ਦੇ ਪਚੱਤਰ ਸਾਲ ਪੂਰੇ ਕਰਨ ਵਾਲੇ ਮੈਂਬਰਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ, ਜਿਸ ਤਹਿਤ ਇੰਜੀਨੀਅਰ ਕੇ ਐਸ ਡਡਵਾਲ, ਚੀਫ ਡਰਾਫਟਸਮੈਨ ਗੁਰਮੇਜ ਸਿੰਘ ਅਤੇ ਜਨਰਲ ਸੈਕਟਰੀ ਪੀ ਕੇ ਸ਼ਾਹੀ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਦੱਸਿਆ ਗਿਆ ਕਿ ਇਸ ਮੀਟਿੰਗ ਵਿੱਚ ਐਸੋਸੀਏਸ਼ਨ ਨਾਲ ਸੰਬੰਧਿਤ ਮੁੱਦਿਆਂ ਅਤੇ ਐਸੋਸੀਏਸ਼ਨ ਦੀ ਹੋਰ ਬਿਹਤਰੀ ਲਈ ਵਿਚਾਰ ਸਾਂਝੇ ਕੀਤੇ ਜਾਂਦੇ ਹਨ ਅਤੇ ਐਸੋਸੀਏਸ਼ਨ ਨੂੰ ਪੇਸ਼ ਆ ਰਹੀਆਂ ਮੁਸ਼ਕਿਲਾਂ ਸੰਬੰਧੀ ਆਪਣੀਆਂ ਮੰਗਾਂ ਸਰਕਾਰ ਤੱਕ ਪਹੁੰਚਾਉਣ ਬਾਰੇ ਵਿਚਾਰ ਵਟਾਂਦਰਾ ਕੀਤਾ ਜਾਂਦਾ ਹੈ। ਇਸ ਮੌਕੇ ਫਾਈਨੈਂਸ ਸੈਕਟਰੀ ਹੀਰਾ ਲਾਲ ਮਹਾਜਨ, ਇੰਜੀਨੀਅਰ ਐਮਪੀ ਸਿੰਘ, ਰਘੁਬੀਰ ਸਿੰਘ, ਇੰਜੀਨੀਅਰ ਲਖਵਿੰਦਰ ਸਿੰਘ ਅਤੇ ਇੰਜੀਨੀਅਰ ਜੇਐਸ ਕਲਸੀ ਸਮੇਤ ਸਾਰੇ ਮੈਂਬਰ ਮੌਜੂਦ ਸਨ।
ਮੀਟਿੰਗ ਸਾਡੀ ਐਨੂਅਲ ਹੁੰਦੀ ਹੈਗੀ ਆ ਤੇ ਇਹ ਛੇ ਮਹੀਨੇ ਦੇ ਪੀਰੀਅਡ ਦੇ ਦੌਰਾਨ ਜਿਹੜੇ ਸਾਡੇ ਮੈਂਬਰ ਪਚੱਤਰ ਟੂ ਪਚਾਸੀ ਏਜ ਤੱਕ ਐਂਟਰ ਕਰ ਜਾਂਦੇ ਆ, ਉਹਨਾਂ ਦਾ ਅਸੀਂ ਮਾਨ ਸਨਮਾਨ ਕਰਦੇ ਹੈਗੇ ਆ ਤੇ ਸਾਲਾਨਾ ਜੋ ਵੀ ਇੱਥੇ ਮੈਂਬਰਸ ਨੂੰ ਨੇ ਕੋਈ ਵੀ ਆਪਣੀ ਰਿਕੁਆਇਰਮੈਂਟ, ਕੋਈ ਪ੍ਰੋਬਲਮ ਹੋਵੇ, ਉਹ ਦੱਸ ਦਿੰਦੇ ਹੈਗੇ ਆ ਤਾਂ ਉਹਨੂੰ ਅਸੀਂ ਉਸ ਤਰੀਕੇ ਦੇ ਨਾਲ ਅ, ਅੱਗੇ ਫਾਰਵਰਡ ਕਰਦੇ ਆ ਤਾਂ ਕਿ ਉਹਦਾ ਸਭ ਕੁਝ ਪਤਾ ਲੱਗ ਸਕੇ।